ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਲਿਬਾਸ ਬੁਟੀਕ ਤੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਮੇਰੇ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਸੋ ਚੈੱਕ ਕਰੋ, ਜਿਹੜੇ ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਆ, ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੇ ਨੇ, ਇਹ ਮਸਲੀਨ ਕਾਟਨ ਦੇ ਸੂਟ ਨੇ। ਸੇਮ ਹੀ ਫੈਬਰਿਕ ਹੈ ਬਾਟਮ, ਸ਼ਰਟ ਐਂਡ ਦੁਪੱਟੇ ਦਾ। ਤੁਸੀਂ ਦੇਖ ਸਕਦੇ ਹੋ, ਉੱਪਰ ਬਹੁਤ ਹੀ ਸੋਹਣੀ ਐਮਬਰਾਇਡਰੀ ਕੀਤੀ ਹੋਈ ਹੈ, ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਹੈਗੇ ਨੇ। ਅਗਰ ਕਿਸੇ ਨੇ ਬਾਈ ਕਰਨੇ ਹੋਣ ਤਾਂ ਦਿੱਤੇ ਕੰਟੈਕਟ ਨੰਬਰ ਤੇ ਡੀਐਮ ਕਰ ਸਕਦੇ ਹੋ। ਅਲੱਗ-ਅਲੱਗ ਡਿਜ਼ਾਈਨ ਨੇ, ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈਗੀ ਹੈ। ਜਿਹੜੇ ਇਹਨਾਂ ਦੇ ਸੂਟਸ ਦੇ ਪ੍ਰਾਈਸ ਨੇ, ਉਹ ਓਨਲੀ 1650 ਹੈ, ਮਤਲਬ ਕਿ 1650 ਰੁਪਏ। ਬਹੁਤ ਹੀ ਘੱਟ ਪ੍ਰਾਈਸ ਆ ਇਹਨਾਂ ਦਾ, ਗਰਮੀ ਵਿੱਚ ਵੀ ਵੀਅਰ ਕਰ ਸਕਦੇ ਆ। ਤੇ ਐਂਡ ਬਾਕੀ ਕਿਸੇ ਨੇ ਲੈਣੇ ਹੋਣ ਤਾਂ ਦਿੱਤੇ ਕੰਟੈਕਟ ਨੰਬਰ ਤੇ ਡੀਐਮ ਕਰੋ and world wide shipping available ਆ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਬਹੁਤ ਸਾਰੇ ਕਸਟਮਰ ਪੁੱਛਦੇ ਨੇ ਕਿ cash on delivery, but only advance payment ਆ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਸੋ ਤੁਸੀਂ ਪਹਿਲਾਂ ਪੇਮੈਂਟ ਕਰੋਗੇ, ਫਿਰ ਹੀ ਤੁਹਾਡਾ ਜਿਹੜਾ ਆਰਡਰ ਆ ਉਹ ਕਨਫਰਮ ਹੋਏਗਾ, then ਅਸੀਂ ਪਾਰਸਲ ਡਿਸਪੈਚ ਕਰਾਂਗੇ। ਬਾਕੀ ਇਸ ਤੋਂ ਇਲਾਵਾ ਆਪਣੇ ਕੋਲੋਂ ਸਟਿਚਿੰਗ ਵੀ ਅਵੇਲੇਬਲ ਹੈਗੀ। ਅਗਰ ਤੁਸੀਂ ਸਟਿਚ ਕਰਵਾ ਕੇ ਸੂਟ ਲੈਣੇ ਆ ਤਾਂ ਤੁਸੀਂ ਸਟਿਚ ਕਰਵਾ ਕੇ ਵੀ ਲੈ ਸਕਦੇ ਹੋ। ਬਹੁਤ ਹੀ ਰੀਜ਼ਨੇਬਲ ਪ੍ਰਾਈਸਸ ਨੇ ਆਪਣੇ ਸਟਿਚਿੰਗ ਚਾਰਜਸ ਦੇ। ਸਿੰਪਲ ਸੂਟ ਦੀ ਅਗਰ ਆਪਾਂ ਗੱਲ ਕਰੀਏ ਤਾਂ 150 ਤੋਂ ਸਟਾਰਟ ਹੋ ਜਾਂਦੇ ਨੇ, ਬਾਕੀ according to fabric and lace design ਦੇ ਨਾਲ ਜਿਹੜਾ ਸਟਿਚਿੰਗ ਚਾਰਜਸ ਉਹ ਵੱਧ ਜਾਂਦੇ ਆ, ਬਾਕੀ ਤੁਹਾਡੀ ਚੋਇਸ ਹੈ। ਸੋ ਤੁਸੀਂ ਸੂਟ ਦੇਖ ਹੀ ਸਕਦੇ ਹੋ, ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਤੁਹਾਨੂੰ ਸ਼ੋਅ ਹੋ ਰਹੇ ਨੇ। ਅਤੇ ਇਸ ਤੋਂ ਇਲਾਵਾ ਆਪਣੇ WhatsApp group ਦਾ ਲਿੰਕ ਆਪਾਂ ਨੇ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦਿੱਤਾ ਹੈ। ਤੁਸੀਂ ਉੱਥੇ ਜਾ ਕੇ ਆਪਣਾ WhatsApp group ਵੀ ਜੁਆਇਨ ਕਰ ਸਕਦੇ ਹੋ, ਜਿੱਥੇ ਡੇਲੀ ਹੀ ਅਪਡੇਟਸ ਮਿਲਦੀਆਂ ਰਹਿੰਦੀਆਂ ਨੇ, ਕਲਾਇੰਟਸ ਦੇ ਰਿਵਿਊਜ਼ ਵਗੈਰਾ। ਇਸ ਤੋਂ ਇਲਾਵਾ Instagram and Facebook the account we description box ਵਿੱਚ ਦੇ ਦਿੱਤਾ ਹੈ, ਤੁਸੀਂ ਉੱਥੇ ਜਾ ਕੇ ਆਪਣੀ ਆਈਡੀ ਨੂੰ ਫੋਲੋ ਕਰ ਸਕਦੇ ਹੋ। ਸੋ ਜਿਸ ਨੇ ਵੀ ਇਹ ਸੂਟ ਲੈਣੇ ਆ ਤਾਂ ਦਿੱਤੇ ਕੰਟੈਕਟ ਨੰਬਰ ਤੇ ਛੇਤੀ ਡੀਐਮ ਕਰੋ ਐਂਡ ਆਪਣੇ ਆਰਡਰ ਕਨਫਰਮ ਕਰੋ। Thank you.